ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Deep Sidhu ਦੇ ਭਰਾ Mandeep Sidhu ਦੇ ਬਾਰੇ। ਉਹਨਾਂ ਨੂੰ ਲੈ ਕੇ ਖੂਬ ਚਰਚਾ ਹੋ ਰਹੀ ਆ ਕਿ ਉਹ Gidderbaha ਤੋਂ ਜਿਮਨੀ ਚੋਣ ਦੇ ਵਿੱਚ ਭਾਗ ਲੈ ਸਕਦੇ ਨੇ, ਯਾਨੀ ਕਿ Gidderbaha ਦੇ ਵਿੱਚ ਆਜ਼ਾਦ ਉਮੀਦਵਾਰ ਤੌਰ ਤੇ ਉਹ ਚੋਣ ਲੜ ਸਕਦੇ ਨੇ। ਉਹ ਬੀਤੇ ਕੁਝ ਦਿਨਾਂ ਤੋਂ Gidderbaha ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਜੋ Gidderbaha ਦੇ ਵਿੱਚ ਲੋਕਾਂ ਦੇ ਨਾਲ ਉਹ ਮੁਲਾਕਾਤ ਕਰ ਰਹੇ ਨੇ। ਤਾਂ ਇਸੇ ਵਿਚਕਾਰ ਜੋ ਫਰੀਦਕੋਟ ਤੋਂ MP ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ, ਤੁਹਾਨੂੰ ਉਸ ਦੇ ਬਾਬਤ ਵੀ ਦੱਸਾਂਗੇ ਤੇ ਆਖਰਕਾਰ Gidderbaha ਜਿਮਨੀ ਚੋਣ ਨੂੰ ਲੈ ਕੇ ਕਿਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ ਤੇ ਕਿਹੜੇ ਪੰਥਕ ਚਿਹਰੇ ਇਸ ਸਮੇਂ ਉੱਥੇ ਆ ਰਹੇ ਨੇ, ਉਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇਵਾਂਗੇ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਨੂੰ ਲੈ ਕੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਚੋਣਾਂ ਜੋ ਨਵੰਬਰ ਦੇ ਵਿੱਚ ਜਾਂ ਫਿਰ ਦਸੰਬਰ ਦੇ ਸ਼ੁਰੂਆਤ ਦੇ ਵਿੱਚ ਹੋ ਸਕਦੀਆਂ ਨੇ। Gidderbaha ਤੋਂ ਸੀ ਕਾਂਗਰਸੀ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਲੁਧਿਆਣੇ ਤੋਂ MP ਬਣ ਜਾਂਦੇ ਨੇ। ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ, ਜੋ ਗੁਰਦਾਸਪੁਰ ਤੋਂ MP ਬਣ ਜਾਂਦੇ ਨੇ। ਚੱਬੇਵਾਲ ਤੋਂ ਜੋ ਪਹਿਲਾਂ ਕਾਂਗਰਸ ਪਾਰਟੀ ਦੇ ਵਿਧਾਇਕ ਸੀ ਡਾਕਟਰ ਰਾਜਕੁਮਾਰ ਚੱਬੇਵਾਲ, ਫਿਰ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ ਤੇ ਫਿਰ ਹੁਸ਼ਿਆਰਪੁਰ ਤੋਂ MP ਬਣ ਜਾਂਦੇ ਨੇ। ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਖੇਡ ਮੰਤਰੀ ਮੀਤ ਹੇਅਰ, ਜੋ ਸੰਗਰੂਰ ਤੋਂ MP ਬਣ ਜਾਂਦੇ ਨੇ। ਇਹ ਚਾਰੇ ਸੀਟਾਂ ਹੁਣ ਖਾਲੀ ਹੋ ਗਈਆਂ ਨੇ, ਪਰ ਇਸ ਤੋਂ ਬਾਅਦ ਜੋ ਡਾਕਟਰ ਸੁਖਵਿੰਦਰ ਸੁੱਖੀ ਨੇ ਉਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ, ਤੇ ਪੰਜਵੀਂ ਜਿਮਨੀ ਚੋਣ ਵੀ ਪੰਜਾਬ ਦੇ ਵਿੱਚ ਆ ਸਕਦੀ ਆ। ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ 4 ਜਿਮਨੀ ਚੋਣਾਂ ਨੂੰ ਲੈ ਕੇ, ਪਰ ਸਭ ਤੋਂ ਚਰਚਾ ਹੋ ਰਹੀ ਆ Gidderbaha ਦੀ। ਜਦੋਂ ਅਚਾਨਕ ਹੀ ਸੁਖਬੀਰ ਸਿੰਘ ਬਾਦਲ Gidderbaha ਦੇ ਵਿੱਚ ਐਕਟਿਵ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਇੱਕ ਪਿੰਡ ਦੇ ਵਿੱਚ ਹੀ ਤਕਰੀਬਨ ਇੱਕ ਦਰਜਨ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਤਾਂ ਉਦੋਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਡਿੰਪੀ ਢਿੱਲੋਂ ਹੀ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਰ ਅਚਾਨਕ ਗੇਮ ਬਦਲ ਜਾਂਦੀ ਆ ਜਦੋਂ ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਨ੍ਹਾਂ ਨੂੰ ਪੂਰਾ ਪੰਜਾਬ ਨਿਊ ਦੀਪ ਟਰਾਂਸਪੋਰਟ ਤੌਰ ਤੇ ਜਾਣਦਾ ਏ, ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹ ਦਾਅਵਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਭਰਾ ਜੋ ਮਨਪ੍ਰੀਤ ਸਿੰਘ ਬਾਦਲ ਨੇ ਉਹਨਾਂ ਨੂੰ ਇੱਥੋਂ ਟਿਕਟ ਦੇਣਾ ਚਾਹੁੰਦੇ ਨੇ ਤੇ ਉਹ ਮੇਰੀ ਬਲੀ ਦੇਣਾ ਚਾਹੁੰਦੇ ਸੀ, ਇਸ ਕਰਕੇ ਮੈਂ ਪਹਿਲਾਂ ਹੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਾ ਰਿਹਾ ਹਾਂ। ਤੇ ਦੂਸਰੇ ਪਾਸੇ ਕਾਂਗਰਸ ਨੂੰ ਲੈ ਕੇ ਵੀ ਕੋਈ ਸਥਿਤੀ ਬਹੁਤੀ ਸਾਫ਼ ਨਹੀਂ ਹੈਗੀ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਧਰਮ ਪਤਨੀ ਅੰਮ੍ਰਿਤਾ ਵੜਿੰਗ ਤੇ ਉਹਨਾਂ ਦੇ ਇੱਕ ਕਰੀਬੀ ਨੇ ਕੌਣੇ ਤੋਂ, ਉਹਨਾਂ ਦੀ ਖੂਬ ਚਰਚਾ ਹੋ ਰਹੀ ਕਿ ਇਹਨਾਂ ਦੋਨਾਂ ਵਿੱਚੋਂ ਕੋਈ ਇੱਕ ਉਮੀਦਵਾਰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਹੀ ਉਮੀਦਵਾਰ ਹੋਣਗੇ। ਤੇ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਕੌਣ ਹੋਵੇਗਾ, ਇਹ ਬਹੁਤੀ ਸਥਿਤੀ ਹਜੇ ਸਾਫ਼ ਨਹੀਂ, ਕਿਉਂਕਿ 3 ਤੋਂ ਲੈ ਕੇ 4 ਨਾਵਾਂ ਦੀ ਖੂਬ ਚਰਚਾ ਹੋ ਰਹੀ ਆ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਹੀ ਉਮੀਦਵਾਰ ਹੋਣਗੇ, ਪਰ ਇੱਕ ਆਮ ਆਦਮੀ ਪਾਰਟੀ ਦਾ ਆਗੂ ਵੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣ ਨੂੰ ਕਾਹਲਾ ਹੋਇਆ ਬੈਠਾ ਹੈ। ਪਰ ਇਸੇ ਵਿਚਕਾਰ ਜੋ ਸੁਖਰਾਜ ਸਿੰਘ ਨਿਆਮੀਵਾਲ ਨੇ, ਜਿਨ੍ਹਾਂ ਦੇ ਵੱਲੋਂ ਬਰਗਾੜੀ ਵਿੱਚ ਲੰਮਾ ਇੱਕ ਮੋਰਚਾ ਵੀ ਲਗਾਇਆ ਗਿਆ ਸੀ, ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਉਹ Gidderbaha ਤੋਂ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜਨਗੇ ਤੇ ਪੰਥਕ ਧਿਰਾਂ ਦੇ ਵੱਲੋਂ ਉਹਨਾਂ ਨੂੰ ਹਮਾਇਤ ਕੀਤੀ ਗਈ ਆ। ਜਦੋਂ ਉਹਨਾਂ ਨੇ ਐਲਾਨ ਕੀਤਾ ਸੀ ਚੋਣ ਲੜਨ ਦਾ, ਉਸ ਸਮੇਂ ਉਹਨਾਂ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਕੀਤਾ ਗਿਆ ਸੀ ਕਿ Deep Sidhu ਦੇ ਭਰਾ ਜੋ Mandeep Sidhu ਨੇ, ਉਹਨਾਂ ਦੀ ਵੀ ਚਰਚਾ ਹੋ ਰਹੀ ਹੈ ਇੱਥੋਂ ਚੋਣ ਲੜਨ ਦੀ। ਤਾਂ ਉਸ ਸਮੇਂ ਸੁਖਰਾਜ ਸਿੰਘ ਨਿਆਮੀਵਾਲ ਨੇ ਸਾਫ਼ ਕੀਤਾ ਸੀ ਕਿ ਮੇਰੀ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਆ, ਉਹਨਾਂ ਨੇ ਮੈਨੂੰ ਹਮਾਇਤ ਕੀਤੀ ਆ। ਪਰ ਅੱਜ ਇੱਕ ਚੈਨਲ ਦੇ ਉੱਪਰ ਇੰਟਰਵਿਊ ਆਇਆ ਏ, ਜੋ ਫਰੀਦਕੋਟ ਤੋਂ MP ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇਹ ਸਾਫ਼ ਕੀਤਾ ਹੈ ਕਿ Gidderbaha ਤੋਂ ਅਸੀਂ ਜੋ ਚਰਚਾ ਕਰ ਰਹੇ ਹਾਂ ਉਮੀਦਵਾਰ ਬਣਾਉਣ ਦੀ ਆਪਣੀ ਪੰਥਕ ਧਿਰ ਦੇ ਵੱਲੋਂ ਆਜ਼ਾਦ ਰੂਪ ਦੇ ਵਿੱਚ, ਉਹ Deep Sidhu ਦੇ ਭਰਾ Mandeep Sidhu ਵੀ ਹੋ ਸਕਦੇ ਨੇ। ਪਰ ਇਸ ਦੇ ਨਾਲ ਉਹਨਾਂ ਨੇ ਇੱਕ ਹੋਰ ਨਾਮ ਦਾ ਵੀ ਜ਼ਿਕਰ ਕੀਤਾ ਹੈ ਕਿ ਉਹ ਨਾਮ ਵੀ Gidderbaha ਤੋਂ ਚੋਣ ਲੜ ਸਕਦਾ ਹੈ। ਅਸੀਂ ਇਹਨਾਂ ਦੋਵੇਂ ਨਾਮਾਂ ਦੇ ਉੱਪਰ ਖੂਬ ਚਰਚਾ ਕਰ ਰਹੇ ਹਾਂ। ਉਹ ਨਾਮ ਹੈ ਸੁਖਵਿੰਦਰ ਸਿੰਘ ਹੋਰਾਂ ਦਾ। ਤਾਂ ਇਹਨਾਂ ਦੋਵੇਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ ਸਰਬਜੀਤ ਸਿੰਘ ਖਾਲਸਾ ਦੇ ਗਰੁੱਪ ਦੇ ਵੱਲੋਂ Gidderbaha ਤੋਂ ਚੋਣ ਲੜ ਸਕਦਾ ਹੈ। ਪਰ ਜ਼ਿਆਦਾਤਰ ਜੋ ਚਾਂਸ ਦੱਸੇ ਜਾ ਰਹੇ ਨੇ ਜਾਂ MP ਦੇ ਵੱਲੋਂ ਵੀ ਸਾਫ਼ ਕੀਤਾ ਗਿਆ ਸੀ, ਜੋ MP ਨੇ ਸਰਬਜੀਤ ਸਿੰਘ ਖਾਲਸਾ, ਕਿ Deep Sidhu ਦੇ ਭਰਾ Mandeep Sidhu ਹੀ Gidderbaha ਤੋਂ ਚੋਣ ਲੜਨਗੇ। ਪਰ ਆਖਰਕਾਰ ਜੋ Gidderbaha ਹਲਕਾ ਏ, ਇੰਨਾ ਚਰਚਾ ਦੇ ਵਿੱਚ ਕਿਉਂ ਆ ਗਿਆ ਏ, ਜਾਂ ਫਿਰ ਸਾਰਿਆਂ ਸਿਆਸੀ ਧਿਰਾਂ ਦੇ ਵੱਲੋਂ Gidderbaha ਦੇ ਉੱਪਰ ਹੀ ਧਿਆਨ ਕੇਂਦਰਿਤ ਕਿਉਂ ਕੀਤਾ ਜਾ ਰਿਹਾ ਏ? ਉਹਨਾਂ ਦੇ ਵੱਲੋਂ ਬਰਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ ਜਾਂ ਫਿਰ ਚੱਬੇਵਾਲ ਹੋ ਗਿਆ, ਉਸ ਦੇ ਉੱਪਰ ਇੰਨਾ ਧਿਆਨ ਕੇਂਦਰਿਤ ਕਿਉਂ ਨਹੀਂ ਕੀਤਾ ਜਾ ਰਿਹਾ? ਦੱਸ ਦਿੰਦੇ ਹਾਂ ਕਿ ਮਨਪ੍ਰੀਤ ਸਿੰਘ ਬਾਦਲ ਪਹਿਲੀ ਵਾਰ Gidderbaha ਤੋਂ ਜਿਮਨੀ ਚੋਣ ਦੇ ਵਿੱਚ MLA ਬਣਦੇ ਨੇ। ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਬਣਦੀ ਆ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਉਲਟਫੇਰ ਹੁੰਦੇ ਨੇ। ਤੇ ਹੁਣ ਵੀ ਕਿਆਸਰਾਈਆਂ ਇਹੀ ਲਾਈਆਂ ਜਾ ਰਹੀਆਂ ਨੇ ਕਿ ਇਸ ਵਾਰ ਵੀ Gidderbaha ਹਲਕਾ ਗੇਮ ਚੇਂਜਰ ਹੋ ਸਕਦਾ ਏ ਅਕਾਲੀ ਦਲ ਦੇ ਸਰਵਾਈਵ ਦੇ ਲਈ, ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚੋਂ ਲਾਂਭੇ ਕਰਨ ਦੇ ਲਈ ਜਾਂ ਫਿਰ ਕਾਂਗਰਸ ਦੇ ਲਈ ਵੀ ਸੱਤਾ ਦੇ ਵਿੱਚ ਆਉਣ ਦੇ ਲਈ Gidderbaha ਹਲਕਾ ਸਭ ਤੋਂ ਅਹਿਮ ਹੋ ਸਕਦਾ ਹੈ। ਇਸ ਕਰਕੇ ਸਾਰੀਆਂ ਧਿਰਾਂ ਦੇ ਵੱਲੋਂ, ਭਾਵੇਂ ਉਹ ਸਿਆਸੀ ਧਿਰਾਂ ਹੋਣ ਜਾਂ ਉਹ ਪੰਥਕ ਧਿਰਾਂ ਹੋਣ, ਉਹਨਾਂ ਦੇ ਵੱਲੋਂ Gidderbaha ਹਲਕੇ ਨੂੰ ਲੈ ਕੇ ਹੀ ਆਪਣੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਆ। ਇਸ ਤਰੀਕੇ ਦੀਆਂ ਹੋਰ ਵੀਡੀਓ ਲੈ ਕੇ ਵੀ ਅਸੀਂ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।